ਕੀ ਨਾਮ ਤੁਹਾਡਾ?
ਹਰਮਨਪ੍ਰੀਤ, ਹਰਮਨਪ੍ਰੀਤ।
ਹੈ? ਇੱਕ ਵਜੇ ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ? ਕਿਹਦੇ ਨਾਲ ਵਿਆਹ ਹੋਇਆ?
ਤਿੰਨ ਸਾਲ ਹੋ ਗਏ ਨੇ ਵਿਆਹ ਨੂੰ।
ਕਿਹਦੇ ਨਾਲ ਹੋਇਆ? ਕੀ ਨਾਮ?
ਹਰ ਹਰਪ੍ਰੀਤ।
ਕੀ ਕਰਦਾ ਸੀ?
ਨਸ਼ਾ।
ਕਿੰਨਾ ਕੁ ਵੇਚਦਾ? ਕਿੱਥੋਂ ਲਿਆਉਂਦੇ ਨਸ਼ਾ?
ਵੀ ਜ਼ਿਆਦਾ ਨਹੀਂ ਹੈ।
ਕਿਸ ਤਰ੍ਹਾਂ ਦਾ ਨਸ਼ਾ ਲਿਆਉਂਦੇ, ਕਿੱਥੋਂ ਵੇਚਦੇ?
ਗੋਲੀ ਗੋਲੀ ਖਾਣ ਲੈਂਦਾ ਸੀ।
ਅੱਜ ਕਿਸ ਤਰ੍ਹਾਂ ਮੌਤ ਹੋਈ?
ਅੱਜ ਬਸ ਦਾਖਲ ਕੀਤਾ ਵਾ ਸੀ।
ਨਸ਼ੇ ਕਰਕੇ ਮੌਤ ਹੋਈ?
ਹਾਂਜੀ।
ਕੀ ਤੁਸੀਂ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ?
ਜ਼ਿੰਮੇਵਾਰ ਸਾਡਾ ਹੁਣ ਵੇਖਦੇ ਪਏ ਵੀਰ ਕੀ ਬਣ ਰਿਹਾ।
ਛੋਟੇ ਜਿਹੇ ਬੱਚੇ ਨਾਲ ਛੋਟਾ ਬੱਚਾ ਸੀ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਹਾਂ। ਹਾਂਜੀ। ਕੀ ਕਹਿਣਾ, ਸਰਕਾਰਾਂ, ਨਸ਼ਾ ਬੰਦ ਹੋਣਾ ਚਾਹੀਦਾ ਹੈ।
ਕੀ ਨਾਮ ਤੁਹਾਡਾ?
ਮੇਰੇ ਨਾਲ ਕਰਤਾਰ ਸਿੰਘ ਜੀ।
ਸਰਦਾਰ ਸਿੰਘ, ਕਿੱਥੇ ਰਹਿੰਦੇ ਹੋ?
ਪਿੰਡ ਜੱਲੋ ਕਾ ਗੱਟੀ ਦੀ ਮੇ।
ਕੀ ਗੱਲਬਾਤ ਹੋਈ ਹੈ?
ਬਸ ਗੱਲਬਾਤ ਇਹ, ਪਹਿਲਾਂ ਇਹ ਇਹਨੂੰ ਤਕਲੀਫ ਹੋਈ ਸੀ ਨਸ਼ੇ ਦੇ ਖਾਤਰ, ਤੇ ਅਸੀਂ ਚਾਰ ਪੰਜ ਲੱਖ ਰੁਪਏ ਬਠਿੰਡੇ ਲਾ ਕੇ ਆਏ ਆ। ਜਦੋਂ ਕਿ ਨਾ ਹੁਣ ਸਾਨੂੰ ਪਤਾ ਲੱਗਿਆ, ਬਾਅਦ 'ਚ ਚੰਗਾ ਬੜਾ ਅਸੀਂ ਕਿਹਾ ਕਮਜ਼ੋਰ ਹੁੰਦਾ, ਇਹਨਾਂ ਚੱਕਰ ਕੀ ਹੈ? ਤੇ ਗੋਲੀ ਸਿੱਕਾ ਮੇਰੇ ਹਿਸਾਬ ਤੋਂ ਟੀਕਾ ਲਾਉਂਦੇ ਨੇ, ਪਤਾ ਨਹੀਂ ਵੈਲ ਲਾਉਂਦੇ, ਕੀ ਲਾਤ ਲਾਉਂਦੇ, ਪੈਸੇ ਪਤਾ ਹੀ ਨਹੀਂ ਲੱਗ ਰਿਹਾ ਸੀ ਜੀ।
ਪਤਾ ਹੀ ਨਹੀਂ ਲੱਗਦਾ।
ਤੇ ਕੱਲ ਕਹਿੰਦਾ ਮੈਨੂੰ ਸਾਹ ਚੜਦਾ ਹੈ ਸਵੇਰੇ।
ਹਾਂ ਹਾਂ।
ਅਸੀਂ ਆਖਿਆ ਵੀ ਅੱਗੇ ਆਪਾਂ ਪੈਸਾ ਤਾਂ ਬਹੁਤ ਲਾਇਆ ਹੈ, ਤੈਨੂੰ ਬਚਾ ਲਿਆਂਦਾ ਪੁੱਤਰਾ, ਤੋਲ ਤੇ ਲਿਆਂਦਾ ਹੈ। ਤੇ ਕੱਲ ਲੜਾ ਘਰੇ ਮਾੜਾ ਮੋਟਾ ਲੜਿਆ ਹੈ। ਲੜਨ ਦੇ ਖਾਤਰ ਆਂਦਾ ਮੈਂ ਮੈਂ ਇਹ ਬੁਲਾਉਂਦੇ ਨਹੀਂ ਪਿਆ। ਮੈਂ ਕਿਹਾ ਜੀਂਦੇ ਬੰਦੇ ਬ- ਬੁਲਾ ਲੜਦੇ ਨੇ, ਤੁਸੀਂ ਲੜਦੇ, ਤੂੰ ਗੁੱਸਾ ਕੀਤੀ ਬੈਠੀ ਸੀ। ਇਹਨੂੰ ਸੇਵੀਆਂ ਬਣਾ ਦਿਓ, ਖਵਾਓ। ਸੇਵੀਆਂ ਖਾ ਸੀ। ਇੱਧਰ ਸਾਡਾ ਕੁੜਮ ਭਾਊ ਵੀ ਆ ਗਿਆ। ਤੇ ਉਹ ਤੋਂ ਬਾਅਦ ਇੱਥੇ ਅਸੀਂ ਆਖਿਆ ਦਵਾਈ ਦੂਈ ਲਿਆਈਏ ਜੇ ਕੋਈ ਲਿਆਣੀ ਹੈ ਵਿਚਾਰੇ ਜੋਗੀ। ਤੇ ਜਦੋਂ ਸਾਹ ਥੋੜ੍ਹਾ ਔਖੇ ਆਉਣ ਲੱਗ ਪਏ ਤੇ ਆਪ ਮੈਂ ਸ਼ਹਿਰ ਸੀ, ਤੇ ਆਖਿਆ ਪੂਰਾ ਵੀ ਹੋ ਗਿਆ।
ਇਹ ਇੰਨਾ ਕੁ ਜ਼ਿਆਦਾ ਜਿਹੜਾ ਨਸ਼ਾ ਵਿਕਦਾ, ਕਿੱਥੋਂ ਲਿਆਉਂਦੇ ਨੇ, ਕੋਈ ਪਤਾ ਹੀ ਨਹੀਂ।
ਇਹ ਪਤਾ ਹੀ ਨਹੀਂ ਲੱਗ ਰਿਹਾ ਜੀ ਕਿੱਥੋਂ ਆ ਰਿਹਾ ਆ।
ਗੋਲੀਆਂ ਖਾਂਦੇ
ਗੋਲੀਆਂ ਖਾਂਦੇ ਕਿ ਟੀਕੇ ਲਾਉਂਦੇ ਤਾਂ ਪਤਾ ਹੀ ਨਹੀਂ ਲੱਗਦਾ ਗਾ। ਘਰ ਦੇ ਵਿੱਚ ਇੱਥੇ ਗਏ, ਅੱਡੇ ਤੇ ਗਏ, ਇੱਥੇ ਗਏ, ਬਾਬਾ ਇਹ ਟੱਟੀ ਚੱਲੇ, ਪਿਸ਼ਾਬ ਚੱਲੇ, ਖੇਡਾਂ ਮਣ ਚੱਲੇ ਵੇਖਣ।
ਕਿਹਾ ਕਿ ਕੁਛ ਜਾਣਾ ਤਾਂ ਕਰਨਾ
ਹਾਂਜੀ, ਬਸ ਮੁੰਡੇ ਜਿਹੜੇ ਵਿਗੜ ਗਏ ਨੇ ਨਾ, ਪਿੱਛਾ ਨਹੀਂ ਮੁੜਦੇ ਪਏ। ਇਹਦੀ ਉਮਰ ਹਾਰੀ ਵੀਹ ਸਾਲ ਏ। ਆ ਨਿੱਕਾ ਜਿਹਾ ਬੱਚਾ ਵੇਖ ਲਓ ਪਹਿਲਾਂ, ਆਹ ਛੋਟਾ ਜਿਹਾ ਬੱਚਾ ਹੈ।
ਛੋਟਾ ਜਿਹਾ ਬੱਚਾ ਮਰ। ਹੁਣ ਕੀ ਸਰਕਾਰਾਂ ਜ਼ਿੰਮੇਵਾਰ ਠਹਿਰਾਉਣਾ ਚਾਹੁੰਦੇ ਕਿ ਸਰਕਾਰਾਂ ਅਜੇ ਤੱਕ ਨੱਥ ਨਹੀਂ ਪਾਈ ਇਹਨਾਂ ਨੂੰ?
ਨਹੀਂ ਜੀ, ਬਿਲਕੁਲ ਸਰਕਾਰਾਂ ਕੀ ਨੱਸ ਜਾਣੀਆਂ ਆ। ਚੋਣਾਂ ਹੁੰਦੀਆਂ ਪਿੰਡ ਵਿੱਚ ਫੈਰ ਚੱਲੀ ਜਾਂਦੇ ਨੇ। ਅਸਲਾ ਹੀ ਨਹੀਂ ਜਮ੍ਹਾਂ ਕਰਾਇਆ ਉਹਨਾਂ ਕਿਸੇ ਨੂੰ। ਖਾਣ ਇਹਨਾਂ ਇਹਨਾਂ ਖਾਣ ਹੋ ਰਿਹਾ, ਸਰਕਾਰਾਂ ਨੇ ਕੀ ਕਰਨਾ ਜੀ?
ਸ਼ਰੇਆਮ ਸਰਕਾਰਾਂ।
ਸ਼ਰੇਆਮ ਗੋਲੀ ਸਿੱਕਾ ਚੱਲ ਰਿਹਾ, ਸਾਰਾ ਕੁਝ ਹੀ ਸ਼ਰੇਆਮ।
ਕੀ ਨਾਮ ਤੁਹਾਡਾ?
ਸੁਮਿਤਰਾ।
ਤੇਰਾ ਕਿੱਥੇ ਰਹਿੰਦੇ ਹੋ?
ਜੱਲੋ ਕੀ।
ਜਦੋਂ ਤੇ ਇਹਦੇ ਪੁੱਤ ਤੁਹਾਡਾ ਕਿੰਨੀ ਉਮਰ ਸੀਗੀ, ਵਿਆਹ ਸੀਗਾ?
ਹਾਂਜੀ। ਇਹ ਵਿਆਹਿਆ ਸੀ।
ਕੀ ਕਰਦਾ ਸੀ?
ਇਹ ਆ ਜਿਹੜੇ ਸਰਕਾਰਾਂ ਨੇ ਕੱਢੇ ਵੇ ਨੇ ਗੋਲੀਆਂ ਜੇਬ 'ਚ ਰੱਖਣ ਵਾਲੀਆਂ।
ਹਾਂ। ਕਿੱਥੋਂ ਲੈ ਕੇ ਆਏ?
ਇਹ ਪਤਾ ਨਹੀਂ ਕਿੱਥੋਂ ਲਿਆਂਦਾ, ਸ਼ਾਇਦ ਹਸਪਤਾਲੋਂ ਲਿਆਂਦਾ ਕਿ ਕਿੱਥੋਂ ਲਿਆਂਦਾ।
ਹੋਰ ਵੀ ਨਸ਼ੇ ਕਰਦੇ ਸੀ?
ਨਾ, ਬਸ ਇੱਕ ਆਹ ਗੋਲੀ ਕੱਲੀ ਹੈ।
ਹੋਰ ਵੀ?
ਗੋਲੀ ਸੀ।
ਹੋਰ ਕੀ ਕੀਤਾ?
ਹੁਣ ਕੀ ਪਤਾ ਕੀ ਕੀਤਾ, ਜੇ ਤਾਂ ਕੱਲ ਤਾਂ ਢਿੱਲਾ ਹੋਇਆ ਤਾਂ ਸਾਨੂੰ ਪਤਾ ਲੱਗਾ ਹੈ।
ਹੁੰਦਾ ਹੋਇਆ ਨਸ਼ੇ ਕਰਦੇ?
ਹਾਂ। ਨਸ਼ੇ ਕਰਨ।
ਇੰਨਾ ਕੁ ਵਿਕਦਾ ਸੀ?
ਵਿਕਦਾ ਕੀ, ਗੋਲੀਆਂ ਵਿਕਦੀਆਂ ਹੀ ਪਈਆਂ ਨੇ, ਸਭ ਵੇਚ ਹੀ ਜਾਂਦੇ ਨੇ।
ਹੂੰ, ਕੋਈ ਸਰਕਾਰ ਨਹੀਂ ਇਹਦੇ ਤੇ ਪਾਬੰਦ।
ਕੋਈ ਨੀ, ਸਰਕਾਰ ਆਪ ਖੋਲੀ ਬੈਠੇ ਨੇ ਹਸਪਤਾਲਾਂ 'ਚ, ਸਰਿੰਜਾਂ ਵੀ ਫਰੀ ਨੇ ਤੇ ਗੋਲੀਆਂ ਵੀ ਫਰੀ ਨੇ।
ਹੂੰ। ਕਿੰਨੇ ਮਾਵਾਂ ਦੇ ਜਿਹੜੇ ਪੁੱਤ ਇਸ ਤਰ੍ਹਾਂ ਦੇ?
ਬੜੇ ਟੁਰ ਗਏ ਮਾਵਾਂ ਦੇ ਪੁੱਤਰ ਬੜੇ।
ਤੇ ਤੁਹਾਡਾ ਪੁੱਤ ਦੀ ਕਿੰਨੀ ਉਮਰ ਸੀ ਜਿਹੜੀ?
ਤੁਹਾਨੂੰ ਵੀਹ ਸਾਲ ਹੋਣ ਲੱਗਾ।
ਵੀਹ ਸਾਲ।
ਵੀਹ ਨਾ ਸਾਲ।
ਨੌਜਵਾਨ ਹੋਇਆ ਸੀ, ਬੱਚੇ ਕਿੰਨੇ?
ਤੇ ਮੁੰਡੇ ਮੇਰੇ ਦੇ ਇੱਕੋ ਕਾਕਾ ਹੀ ਹੈ।
ਹਾਂ। ਵਿਆਹ ਸੀ?
ਆ ਬਈ ਮੁੰਡਾ ਵਿਆਹ ਵੇ ਕੋਈ ਦਾ ਕਾਕਾ ਹੈ ਕਾਕਾ।
ਹੁਣ ਕੀ ਮੰਗ ਹੈ ਸਰਕਾਰ ਨਸ਼ਾ ਦਾ?
ਨਸ਼ਾ ਬੰਦ ਹੋਣਾ ਚਾਹੀਦਾ ਹੈ। ਮਾਵਾਂ ਦੇ ਪੁੱਤਰ ਟੁਰੀ ਜਾਂਦੇ ਨੇ ਲੜਿਆਂ ਦੇ ਸੇਵੇਂ ਹੀ ਬਲੇ ਜਾਂਦੇ ਨੇ, ਇੱਕ ਇੱਕ ਦਿਨ ਚਾਰ ਚਾਰ ਹੀ ਬਲੇ ਜਾਂਦੇ ਨੇ। ਕਿੱਥੇ ਆਪਾਂ ਨਹੀਂ ਵੇਹਨੇ ਆ।
ਕੋਈ ਸਰਕਾਰ ਤੋਂ ਅਜੇ ਤੱਕ ਕਾਰਵਾਈ?
ਕੁਛ ਨਹੀਂ ਕਰ ਰਹੀ, ਕਾਰਵਾਈ ਕੋਈ ਨਹੀਂ ਹੁੰਦੀ ਪਈ।
ਮੰਗ ਹੋਰ ਬੱਚੇ?
ਮੰਗ ਇਹੋ ਹੀ ਲੋਕਾਂ ਦੇ ਮਾਵਾਂ ਦੇ ਬੱਚੇ ਬਚ ਜਾਵਣ, ਹੋਰ ਕੀ, ਕੰਮ ਤੋਂ ਬਾਹਰ ਆ ਜਾਵੇ, ਨਸ਼ੇ ਤੋਂ ਬੰਦ ਹੋ ਜਾਵੇ ਨਸ਼ਾ ਜਿਹੜਾ ਵਿਕਦਾ ਪਿਆ।
ਹਾਂਜੀ, ਕੀ ਨਾਮ ਤੁਹਾਡਾ ਜੀ?
ਵੀਰ ਸਿੰਘ ਹੈ ਜੀ ਮੇਰਾ ਨਾਮ।
ਵੀਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੇ ਮ, ਜੱਲੋਕੇ ਮੋੜ ਦੇ ਰਹਿਣ ਵਾਲੇ ਆ ਜੀ।
ਅੱਜ ਜਿਹੜਾ ਮੁੰਡਾ ਵੀਹ ਬਾਈ ਸਾਲਾਂ ਦਾ, ਕਿਸ ਤਰ੍ਹਾਂ ਮੌਤ ਹੋਈ?
ਇਹ ਜੀ ਨਸ਼ਾ ਬਹੁਤ ਜ਼ਿਆਦਾ ਕਰਨ ਲੱਗ ਗਿਆ ਸੀ, ਨਸ਼ੇ ਕਾਰਨ ਇਹਨਾਂ ਦੀ ਮੌਤ ਹੋਈ ਹੈ।
ਨਸ਼ੇ ਕਰਕੇ ਕਿੰਨਾ ਕੁ ਵਿਕਦਾ
ਹਾਂਜੀ, ਬਹੁਤ ਜ਼ਿਆਦਾ ਜੀ।
ਕੁਛ ਸਰਕਾਰਾਂ ਨੇ ਠੱਲ ਅਜੇ ਤੱਕ ਨਹੀਂ ਪਾਈ।
ਨਹੀਂ ਜੀ, ਸਰਕਾਰਾਂ ਨੂੰ ਅਸੀਂ ਵੋਟਾਂ ਹੀ ਇਸ ਕਰਕੇ, ਬਦਲਾਅ ਹੀ ਇਸ ਕਰਕੇ ਲਿਆਂਦਾ ਸੀ ਕਿ ਨਸ਼ਾ ਬੰਦ ਹੋਵੇ।
ਨਸ਼ੇ ਦਾ
ਕਾਂਗਰਸ ਅਕਾਲੀਆਂ ਨੂੰ ਤਾਂ ਹੀ ਭਜਾਇਆ ਸੀ ਕਿ ਆਮ ਆਦਮੀ ਪਾਰਟੀ ਕੁਛ ਕਰੂਗੀ, ਪਰ ਇਹਨਾਂ ਨੇ ਤਾਂ ਉਹਨਾਂ ਤੋਂ ਵੀ ਹੱਦ ਲਾ ਦਿੱਤੀ। ਉਸ ਤੋਂ ਨਹੀਂ ਜੀ, ਦੁੱਗਣਾ ਵਧਿਆ, ਘਟਿਆ ਨਹੀਂ।
ਕੁਛ ਨਹੀਂ ਹੋਇਆ। ਕਿੰਨੇ ਕੁ ਮਾਵਾਂ ਦੇ ਪੁੱਤ ਜਿਹੜੇ ਜਾ ਚੁੱਕੇ ਨੇ?
ਮਾਵਾਂ ਦੇ ਪੁੱਤ ਜੀ ਕਈ ਸੈਂਕੜੇ, ਤੁਸੀਂ ਸ਼ਾਮ ਨੂੰ ਵੇਖ ਲਓਗੇ ਇੱਥੇ ਕਈ ਤਾਂ ਵਿਚਾਰੇ ਕਮਲੇ ਹੋਏ ਫਿਰਦੇ, ਸੜਕਾਂ 'ਤੇ ਤੁਰੇ ਫਿਰਦੇ ਆ, ਨਸ਼ੇ ਦੀ ਭਾਲ 'ਚ ਹੀ ਤੁਰੇ ਫਿਰਦੇ ਨੇ।
ਹਾਂ, ਔਰਤਾਂ ਵੀ ਵਿਧਵਾ ਹੋ ਰਹੀਆਂ।
ਹਾਂਜੀ, ਬਹੁਤ ਜ਼ਿਆਦਾ। ਹੁਣ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ, ਕੋਈ ਅਠਾਰਾਂ ਉੱਨੀ ਸਾਲ ਦੀ ਕੁੜੀ ਹੈ, ਇੱਕ ਬੱਚਾ ਛੋਟਾ, ਅਤੇ ਇਸ ਤਰ੍ਹਾਂ ਹੀ ਹੋਈ ਜਾਂਦਾ ਜੀ। ਬਹੁਤ ਜ਼ਿਆਦਾ ਮਾੜਾ ਹਾਲ ਹੈ ਪੰਜਾਬ ਦਾ। ਇਸ ਕਰਕੇ ਲੋਕ ਇਸ ਡਰ ਤੋਂ ਹੀ ਲੋਕ ਬਾਹਰ ਨੂੰ ਭੱਜ ਰਹੇ ਨੇ, ਤੀਹ ਤੀਹ ਲੱਖ ਰੁਪਏ ਲਾ ਕੇ ਆਪਣੀਆਂ ਜ਼ਮੀਨਾਂ ਵੇਚ ਕੇ ਸਾਰੇ ਆਪਣੇ ਬੱਚਿਆਂ ਨੂੰ ਬਾਹਰ ਕੱਢ ਰਹੇ ਨੇ ਕਿ ਸਾਡਾ ਬੱਚਾ ਕਿਵੇਂ ਨਾ ਕਿਵੇਂ ਬਚ ਜੇ। ਇੱਥੇ ਬਹੁਤ ਜ਼ਿਆਦਾ ਸਾਡੇ ਪਹਿਲਾਂ ਤਾਂ ਇਸ ਇਲਾਕੇ 'ਚੋਂ ਕੋਈ ਨਹੀਂ ਬਾਹਰ ਗਿਆ ਸੀ, ਅੱਜ ਸੈਂਕੜੇ ਬੱਚੇ ਜਿਹੜੇ ਆ ਬਾਹਰ ਚਲ ਗਏ ਇਹ ਨਸ਼ੇ ਦੇ ਡਰ ਤੋਂ ਹੀ, ਕਿ ਸਾਡਾ ਮਾਂ ਪਿਓ ਨੂੰ ਇਹ ਡਰ ਹੈ ਕਿ ਸਾਡਾ ਨਸ਼ੇ ਜੇ ਬੱਚਾ ਨਸ਼ੇ 'ਚ ਫਸ ਗਿਆ ਤਾਂ ਇਹ ਮਰ ਜੂਗਾ। ਇਸ ਕਰਕੇ ਲੋਕਾਂ ਨੇ ਇਹੀ ਕੰਮ ਕੀਤਾ ਕਿ ਆਪਣੀਆਂ ਜ਼ਮੀਨਾਂ ਵੇਚੋ ਇੱਥੋਂ ਜਿੰਨੀਆਂ ਜੋ ਵੀ ਹੈ ਅਤੇ ਬਾਹਰ ਭੇਜ ਦਿਓ ਬੱਚੇ।
ਮਾ-
ਹੁਣ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਠੱਲ ਪਾਣੀ ਚਾਹੀਦੀ ਹੈ।
ਵੇਖੋ ਜੀ, ਸਰਕਾਰ ਨੂੰ ਤਾਂ ਅਸੀਂ ਵੋਟਾਂ ਤਾਂ ਹੀ ਪਾਈਆਂ ਸੀ ਨਾ, ਬਦਲਾਅ ਤਾਂ ਹੀ ਲਿਆਂਦਾ ਸੀ ਕਿ ਨਸ਼ੇ ਤੇ ਠੱਲ ਪਵੇ ਜਾਂ ਸਾਡਾ ਜੋ ਵੀ ਸਾਡੇ ਹੱਕ ਨੇ ਸਾਨੂੰ ਦਿੱਤੇ ਜਾਣ, ਪਰ ਜੋ ਅੱਗੇ ਤੋਂ ਵੀ ਜ਼ਿਆਦਾ ਦੁੱਗਣਾ ਕੰਮ ਹੋ ਗਿਆ।
ਕੁਝ ਹੋਰ ਹੀ ਹੋ ਰਿਹਾ।
ਬਹੁਤ ਬਹੁਤ ਬੁਰਾ ਹਾਲ ਹੈ ਜੀ, ਪੰਜਾਬ ਦਾ ਬਹੁਤ ਬੁਰਾ ਹਾਲ ਹੈ।